ਦੋ ਵਾਰੀ ਤੋੜਨ ਤੋਂ ਬਾਅਦ ਤੀਜੀ ਵਾਰੀ ਅੱਜ ਉਸਤਾਦ ਜੀ ਹੋਣੀ ਲੱਗਿਆ ਇਹਨੂੰ ਕਰਦਾ। ਬਣਾਇਆ ਤਾਂ ਇਹ ਵਰਮਾ ਸੀਗਾ ਟੋਆ ਪੱਟਣ ਲਈ, ਤੇ ਇਹ ਖਾਲੀਆਂ ਪਾਉਣ ਲਈ ਵਰਤ ਰਹੇ ਆ ਇਹਨੂੰ। ਹੁਣ ਦੇਖਦੇ ਆ ਵੀ ਤੀਜੀ ਵਾਰੀ ਤੋੜਦੇ ਆ ਕਿ ਕੀ ਕਰਦੇ ਆ। ਚੱਲ ਬਈ ਲੱਗ ਪਾ। ਲੈ ਬਈ ਦੀਪਕ, ਚੱਲ ਬਈ। ਕੀ ਗੱਲ ਹੋ ਗਿਆ? ਲੈ ਬਈ, क्या लगता है? ਇਹਨੂੰ ਕਹਿੰਦੇ ਧੱਕਾ ਭਾਜੀ, ਧੱਕਾ। ਇਹ ਬਣਾਇਆ ਸੀ ਵਰਮਾ ਸੱਲ ਮਾਰਨ ਲਈ, ਤੇ ਗਲਤ ਸ਼ਕਤੀਆਂ ਦੇ ਹੱਥ ਲੱਗ ਗਿਆ ਤੇ ਇਹਦੀ ਸ਼ਕਤੀਆਂ ਦਾ ਗ਼ਲਤ ਪ੍ਰਯੋਗ ਕਰ ਰਹੇ ਆ ਤੇ ਖਾਲੀ ਪੱਟਣ ਦਾ ਕੰਮ ਲੈ ਰਹੇ ਆ ਇਹਦੇ ਤੋਂ। ਇਹਦੀਆਂ ਸ਼ਕਤੀਆਂ ਦਾ ਗ਼ਲਤ ਪ੍ਰਯੋਗ ਕਰ ਰਹੇ ਆ।